ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਆਪਾਂ ਤੁਹਾਨੂੰ ਵਿਖਾਉਣ ਲੱਗੇ ਹਾਂ ਜੀ ਖਲ ਦੀ ਸਪਰੇਅ, ਕਿਉਂਕਿ ਆਪਾਂ ਨਾ ਤੋੜੀ ਸੀਗੀ ਵੈਂਗਣੀ, ਇਹ ਵੈਂਗਣੀ ਹੋ ਗਈ ਥੋੜ੍ਹੀ ਜਿਹੀ ਕਾਣੀ। ਇਹ ਵੈਂਗਣੀ ਕਾਣੀ ਕਰਕੇ ਤੇ ਹੁਣ ਆਪਾਂ ਨਾ ਖਲ ਮੰਗਾਈ ਆ, ਪਾਈਆ ਖਲ ਆ ਤੇ ਆ 5 ਕਿਲੋ ਪਾਣੀ ਹੋਊਗਾ ਇਹ। ਇਹ ਆਪਾਂ ਇਦਾਂ ਕਰਕੇ ਨਾ ਸਪਰੇਅ ਬਣਾ ਲਈ ਆ ਖਲ ਦੀ। ਇਹ ਸਪਰੇਅ ਬਣਾ ਲਈ, ਹੁਣ ਆਪਾਂ ਇਹਨੂੰ ਸਪਰੇਅ ਵੇਖਦੇ ਹਾਂ ਕਰਕੇ ਵੀ ਭਲਾ ਇਹਦਾ ਕੀ ਰਿਜ਼ਲਟ ਆਉਂਦਾ। ਜੇ ਕਾਣੀ ਸੀਗੀ ਇਹ ਵੀ ਸਹੀ ਹੁੰਦੀ ਹੈ ਇਹਦੇ ਨਾਲ, ਇਹਦੇ ਨਾਲ ਸਹੀ ਹੋਊਗੀ ਜੀ। ਇਹ ਜਿਹੜੀ ਕਾਣੀ ਆ ਵੀ ਆਪਾਂ ਅੱਗੇ ਮੋਨੋ ਮਾਨੋ ਕਰਦੇ ਸੀਗੇ, ਮੋਨੋ ਫਿਰ ਜ਼ਹਿਰ ਬਹੁਤ ਆ, ਇਸ ਕਰਕੇ ਤੇ ਵੀ ਆਪਾਂ ਖਲ ਦੀ ਸਪਰੇਅ ਕਰਨ ਲੱਗੇ ਆ ਵੈਂਗਣੀ ਕਾਣੀ ਕਰਕੇ। ਇਦਾਂ ਕਰਕੇ ਆਪਾਂ ਇਹਨੂੰ ਭਰ ਲਿਆ। ਇਹ ਆਪਾਂ ਸਾਰੀ ਯਾਨੀ ਕਿ ਇੱਥੇ ਨੇੜੇ ਨੇੜੇ ਕਰ ਦੇਣੀ ਆ। ਵੈਂਗਣੀ ਤੇ ਵੀ ਕਰਦੇ ਆ, ਹੋਰ ਵੀ ਕਿਸੇ ਪਾਸੇ ਆਪਾਂ ਸਾਰੇ ਕਰ ਦਿੱਤਾ ਜੀ। ਇਦਾਂ ਕਰਕੇ ਹਾਂ ਸਾਰੇ ਸਪਰੇਅ ਕਰਦੇ ਆਂਗੇ। ਇਹ ਕਾਣੀ ਆ ਤੇ ਕਾਣੀ ਵਾਸਤੇ ਵੀ ਇਹਦਾ ਕੀ ਰਿਜ਼ਲਟ ਆਉਂਦਾ ਆਪਾਂ ਵੇਖਦੇ ਹਾਂ। ਰਿਜ਼ਲਟ ਆਉਂਦਾ ਜੀ ਇਹਦੇ ਨਾਲ ਨਾ ਕਾਣੀ ਜਿਹੜੀ ਸਹੀ ਹੋ ਜੂਗੀ। ਇਦਾਂ ਕਰਕੇ ਆਪਾਂ ਸਪਰੇਅ ਕਰਨੀ ਹੈ। ਖਲ ਦੀ ਸਪਰੇਅ ਹੈ ਜੀ ਇਹ, ਖਲ ਦੀ, ਠੀਕ ਹੈ। ਇਦਾਂ ਕਰਕੇ ਤੁਸੀਂ ਵੀ ਆਪਦੇ ਘਰੇ ਕਰਕੇ ਵੇਖਿਓ ਭਲਾ ਵੀ ਇਹ ਕਿਵੇਂ ਕਾਣੀ ਤੋਂ ਕੀ ਇਹਦਾ ਰਿਜ਼ਲਟ ਆਉਂਦਾ। ਇਦਾਂ ਕਰਕੇ ਆਪਾਂ ਇਹ ਕਰਤੀ ਹੈ ਖਲ ਦੀ ਸਪਰੇਅ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।